ਫੇਰ ਆਫਰ ਲੈ ਕੇ ਆਏ ਆ। ਜਿਹੜੇ ਬੂਟ ਆਪਾਂ 1200, 1500 ਰੁਪਏ ਦੀ ਰੇਂਜ ਦੇ ਵਿੱਚ ਵੇਚਦੇ ਆ, ਉਹਨਾਂ ਤੇ ਫਲੈਟ ਲੈਸ ਦੇ ਵਿੱਚ ਆਪਾਂ ਆਫਰ ਲਾਉਣੀ ਆ। ਸਾਰੇ ਆਰਟੀਕਲ ਜਿਵੇਂ ਸਿਰਫ 600 ਰੁਪਏ ਦੀ ਰੇਂਜ ਦੇ ਵਿੱਚ ਹੋਣਗੇ। ਸਾਈਜ਼ ਦੱਸ ਦਿੰਦੇ ਆ, ਉਹੀ ਸਾਈਜ਼ ਹੋਣਗੇ। ਇਹ ਕੱਟ ਸਾਈਜ਼ ਦੀ ਵੀਡੀਓ ਹੋਊਗੀ। ਜਿਹੜਾ ਆਪਾਂ ਨੰਬਰ ਦਵਾਂਗੇ ਸਕਰੀਨ ਤੇ, ਉਹਤੇ ਮੈਸੇਜ ਕਰਕੇ ਬੁੱਕ ਕਰਾ ਲਿਓ। ਸਿਰਫ ਅੱਜ ਦੇ ਦਿਨ ਲਈ ਆਫਰ ਹੋਊਗੀ ਔਰ ਇਹਦਾ ਰੇਟ ਹੋਊਗਾ ਲੈਸ ਤੇ 600 ਰੁਪਏ ਦੀ ਰੇਂਜ ਦੇ ਵਿੱਚ ਫਲੈਟ ਲੱਗੂਗਾ ਤੁਹਾਨੂੰ। 600 ਰੁਪਏ ਦੇ ਵਿੱਚ ਕੋਰੀਅਰ ਫ੍ਰੀ ਦੇ ਦਾਂਗੇ ਤੁਹਾਨੂੰ, ਸਿਰਫ 600 ਰੁਪਏ ਦੀ ਰੇਂਜ ਦੇ ਵਿੱਚ ਲੱਗੂਗਾ। ਇਹ 6 ਨੰਬਰ ਦਾ ਜੋੜਾ ਹੋਊਗਾ ਰੈਡ ਟੇਪ ਦਾ 600 ਰੁਪਏ ਦੀ ਰੇਂਜ ਦੇ ਵਿੱਚ। ਆ ਨਿਊ ਬੈਲੈਂਸ ਦਾ 6 ਨੰਬਰ ਦਾ ਜੋੜਾ, ਇਹ ਵੀ 600 ਰੁਪਏ ਲੱਗੂਗਾ ਜੀ। ਆ ਵੀ ਨਿਊ ਬੈਲੈਂਸ ਦਾ 600 ਰੁਪਏ ਦੀ ਰੇਂਜ ਦੇ ਵਿੱਚ। ਇਹ ਸਾਰੇ 6 ਨੰਬਰ ਸਾਈਜ਼ ਹੋਣਗੇ ਜੀ। ਆ ਇਹ 600 ਰੁਪਏ ਰੇਂਜ ਦੇ ਵਿੱਚ ਲੱਗਣਗੇ। ਆ ਲਓ, ਆ ਹਾਈ ਨੈਕ ਵੀ 600 ਰੁਪਏ ਰੇਂਜ ਦੇ ਵਿੱਚ ਲੱਗੂਗਾ। 6 ਨੰਬਰ ਜੋੜੇ ਹੋਣਗੇ ਸਾਰੇ ਜੀ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਿਰਫ ਸਾਈਜ਼ ਮਿਲੂਗਾ ਇਹਨਾਂ 'ਚ ਆ 6 ਨੰਬਰ ਦੇ ਵਿੱਚ 600 ਰੁਪਏ ਰੇਂਜ ਦੇ ਵਿੱਚ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, 600 ਰੁਪਏ ਰੇਂਜ ਦੇ ਵਿੱਚ ਲੱਗਣਗੇ ਆਰਟੀਕਲ। ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਹੋਊਗਾ, ਸਕਰੀਨਸ਼ਾਟ ਮਾਰ ਕੇ ਜਿਹੜੇ ਆਪਣੇ ਨੰਬਰ ਦਿੱਤੇ ਹੁੰਦੇ ਉਹਨਾਂ ਉੱਤੇ ਭੇਜ ਦਿਓ। ਉਸ ਤੋਂ ਬਾਅਦ ਆਹ ਡਿਜ਼ਾਈਨ ਮਿਲਣਗੇ ਸਾਰੇ 7 ਨੰਬਰ ਦੇ ਵਿੱਚ। ਇਹ 7 ਨੰਬਰ ਸਾਈਜ਼ ਹੋਊਗਾ, ਇਹ ਵੀ ਤੁਹਾਨੂੰ ਸਿਰਫ 600 ਰੁਪਏ ਰੇਂਜ ਦੇ ਵਿੱਚ ਲੱਗਣਗੇ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਾਈਜ਼ ਮਿਲੂਗਾ 7 ਨੰਬਰ ਜੀ। ਇਹ ਸਾਰੀ ਆਰਟੀਕਲ 7 ਨੰਬਰ ਦੇ ਜੋੜੇ ਹੋਣਗੇ ਜੀ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਜਿਹੜੇ ਆਪਣੇ ਸਕਰੀਨ ਦੇ ਉੱਤੇ ਨੰਬਰ ਹੋਣਗੇ ਉਹਨਾਂ ਉੱਤੇ ਮਾਰ ਕੇ ਸਕਰੀਨਸ਼ਾਟ ਭੇਜ ਦਿਓ। ਸਿਰਫ 600 ਰੁਪਏ ਰੇਂਜ ਦੇ ਵਿੱਚ ਲੱਗਣਗੇ ਆਰਟੀਕਲ। ਸਾਈਜ਼ ਮਿਲੂਗਾ 7 ਨੰਬਰ ਜੀ ਇਹਨਾਂ 'ਚ। ਇਹ ਸਾਰੇ 7 ਨੰਬਰ ਦੇ ਡਿਜ਼ਾਈਨ ਹੋਣਗੇ। ਜਿਹੜਾ ਮਰਜ਼ੀ ਜੋੜਾ ਲੈ ਲਿਓ, ਸਿਰਫ 7 ਨੰਬਰ ਦੇ। ਕੈਂਪਸ ਦਾ ਜੋੜਾ ਜੀ, ਇਹਦੀ MRP ਵੀ ਚੈੱਕ ਕਰ ਸਕਦੇ ਹੋ ਤੁਸੀਂ, 1700 ਰੁਪਈਆ, ਸਿਰਫ 600 ਰੁਪਏ ਰੇਂਜ ਦੇ ਵਿੱਚ। ਉਹ ਤੋਂ ਬਾਅਦ 8 ਨੰਬਰ ਜੋੜਾ ਆ ਜਾਊਗਾ, ਇਹ ਵੀ 600 ਰੁਪਏ ਰੇਂਜ ਦੇ ਵਿੱਚ ਲੱਗਣਗੇ। ਸਾਈਜ਼ ਮਿਲੂਗਾ ਇਹਨਾਂ 'ਚ 8 ਨੰਬਰ ਜੀ। ਆ ਲਓ, ਇਹ 8 ਨੰਬਰ ਸਾਈਜ਼ ਹੋਊਗਾ ਸਿਰਫ 600 ਰੁਪਏ ਰੇਂਜ ਦੇ ਵਿੱਚ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, ਇਹ 8 ਨੰਬਰ ਹੋਊਗਾ, ਸਿਰਫ 600 ਰੁਪਏ ਰੇਂਜ ਦੇ ਵਿੱਚ ਲੱਗਣਗੇ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, ਸਿਰਫ 600 ਰੁਪਏ ਰੇਂਜ ਦੇ ਵਿੱਚ। ਆ ਲਓ, ਸਾਈਜ਼ ਮਿਲੂਗਾ ਪ੍ਰੋਪਰ ਇਹਨਾਂ 'ਚ 8 ਨੰਬਰ ਦੇ। ਜਿਹੜੇ ਆਪਾਂ ਸਾਈਜ਼ ਦੱਸਦੇ ਹਾਂ ਉਹੀ ਮਿਲਣਗੇ। ਕੱਟ ਸਾਈਜ਼ ਨੇ ਵੀਰੇ ਸਿਰਫ 6, ਇਹ 8 ਨੰਬਰ ਦੇ ਜੋੜੇ ਨੇ ਸਿਰਫ 600 ਰੁਪਏ ਰੇਂਜ ਦੇ ਵਿੱਚ। ਆ ਲਓ, 600 ਰੁਪਏ ਰੇਂਜ ਦੇ ਵਿੱਚ ਲੱਗਣਗੇ, ਸ਼ਿਪਿੰਗ ਫ੍ਰੀ ਹੋਊਗੀ, ਸਿਰਫ 600 ਰੁਪਏ ਰੇਂਜ ਦੇ ਵਿੱਚ। ਇਹ 8 ਨੰਬਰ ਨੇ। ਉਸ ਤੋਂ ਬਾਅਦ ਡਿਜ਼ਾਈਨ ਆ ਜਾਣਗੇ 9 ਨੰਬਰ ਦੇ ਵਿੱਚ। ਆ 9 ਨੰਬਰ ਦੇ ਹੋਣਗੇ ਵੀਰੇ, ਸਿਰਫ 600 ਰੁਪਏ ਰੇਂਜ ਦੇ ਵਿੱਚ ਲੱਗਣਗੇ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, ਸ਼ਿਪਿੰਗ ਫ੍ਰੀ ਹੋਊਗੀ, ਸਿਰਫ 600 ਰੁਪਏ ਰੇਂਜ ਦੇ ਵਿੱਚ। ਸਾਈਜ਼ ਮਿਲੂਗਾ ਪ੍ਰੋਪਰ 9 ਨੰਬਰ ਜੀ। ਇਹ 9 ਨੰਬਰ ਦੇ ਡਿਜ਼ਾਈਨ ਹੋਣਗੇ ਸਾਰੇ। ਆ ਲਓ, 600 ਰੁਪਏ ਰੇਂਜ ਦੇ ਵਿੱਚ ਲੱਗਣਗੇ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਿਰਫ 600 ਰੁਪਏ ਰੇਂਜ ਦੇ ਵਿੱਚ। ਜਿਹੜੇ ਆਪਣੇ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਣਗੇ, ਉਹਨਾਂ ਤੇ ਸਕਰੀਨਸ਼ਾਟ ਮਾਰ ਕੇ ਭੇਜ ਦਿਓ। ਕੋਰੀਅਰ ਬਿਲਕੁਲ ਫ੍ਰੀ ਹੋਊਗਾ, 600 ਰੁਪਏ ਰੇਂਜ ਦੇ ਵਿੱਚ ਲੱਗਣਗੇ। ਆ ਲਓ, ਸਾਈਜ਼ ਮਿਲੂਗਾ ਪ੍ਰੋਪਰ 9 ਨੰਬਰ। ਧੰਨਵਾਦ ਵੀਰੇ।
ਵੀਰੇ, ਆਰਟੀਕਲ ਚੈੱਕ ਕਰਾ ਨੇੜੇ ਜਿਹੇ ਕਰਕੇ। ਕੰਫਰਟ ਦੀ 100% ਗਾਰੰਟੀ ਹੋਊਗੀ। ਕਿਸੇ ਨੇ ਡੇਲੀ ਬੇਸ ਤੇ ਪਾਉਣਾ ਵਾ ਜਾਂ ਵਾਕ ਲਈ ਪਾਉਣਾ, ਜਿਮ ਲਈ, ਤਾਂ ਸਭ ਤੋਂ ਵਧੀਆ ਚੀਜ਼ ਆ। ਨਾਲੇ ਲਾਉਣਾ ਪਾਉਣਾ ਸੌਖਾ ਵੀਰੇ, ਵਿਦਆਊਟ ਲੇਸ ਤੇ ਕੰਬੀਨੇਸ਼ਨ ਕਲਰ ਚੈੱਕ ਕਰੋ ਆਰਟੀਕਲ। ਬਹੁਤ ਸੋਹਣੇ ਆਰਟੀਕਲ ਨੇ ਵੀਰੇ। ਇਹਦੇ 'ਚ ਤਾਂ ਆਪਣੇ ਕੋਲ ਲੇਸੀ ਵਾਲਾ ਵੀ ਆਇਆ। ਆ ਦੇਖੋ, ਲੇਸੀ ਵਾਲੇ 'ਚ ਵੀ ਗ੍ਰੇ ਔਰ ਬਲੈਕ ਦੋਨੋਂ ਕਲਰ ਮਿਲ ਜਾਣਗੇ ਵੀਰੇ। ਆਪਾਂ ਸਾਈਜ਼ ਦੀ ਗੱਲ ਕਰਦੇ ਆ, ਇਹਨਾਂ ਵਿੱਚ ਮਿਲੇਗਾ ਤੁਹਾਨੂੰ 7 ਨੰਬਰ ਤੋਂ ਲੈ ਕੇ 10 ਨੰਬਰ ਤੱਕ ਤੇ ਵਿਦਆਊਟ ਲੇਸ ਦੇ ਵਿੱਚ ਮਿਲੂਗਾ ਵੀਰੇ ਤੁਹਾਨੂੰ 7 ਤੋਂ ਲੈ ਕੇ 12 ਨੰਬਰ ਤੱਕ। 7 ਤੋਂ 12 ਸਾਰੇ ਸਾਈਜ਼ ਮਿਲ ਜਾਣਗੇ। ਤੇ ਵੀਰੇ, ਜਿਹੜਾ ਇਹਦਾ ਰੇਟ ਰਹੂਗਾ ਵੀਰੇ, ਸਿਰਫ ਰੇਟ ਰਹੂਗਾ 999, ਮਤਲਬ 1000 ਦੀ ਰੇਂਜ ਦੇ ਵਿੱਚ ਰੇਟ ਰਹੂਗਾ ਇਹਨਾਂ ਦਾ ਵੀਰੇ। ਸਾਈਜ਼ ਤੁਹਾਨੂੰ ਮਿਲਣੇ ਆ ਇਹਦੇ ਵਿੱਚ 7 ਤੋਂ 12 ਤੇ ਇਹਦੇ ਵਿੱਚ ਮਿਲਣੇ ਆ 7 ਤੋਂ 10। ਤੇ ਤੁਸੀਂ ਇਹਨੂੰ ਆਨਲਾਈਨ ਵੀਰੇ ਬੁੱਕ ਕਰ ਸਕਦੇ ਹੋ। ਸਾਡਾ ਨੰਬਰ ਨੋਟ ਕਰੋ, 78244050, 78244050। ਇੱਥੇ ਤੁਸੀਂ ਸਕਰੀਨਸ਼ਾਟ ਮਾਰ ਕੇ ਸਾਨੂੰ WhatsApp ਕਰ ਦਿਓ, ਤੁਹਾਨੂੰ ਨਾਲ ਦੀ ਨਾਲ ਪੈਕਿੰਗ ਕਰਕੇ ਅਸੀਂ ਟਰੈਕਿੰਗ ਆਈਡੀਆਂ ਦੀ ਫੋਟੋ ਪਾ ਦੇਣੀ ਹੈ ਵੀਰੇ। ਤੇ 48 ਘੰਟਿਆਂ ਤਕਰੀਬਨ ਸਾਡਾ ਕੋਰੀਅਰ ਤੁਹਾਡੇ ਤੱਕ ਪਹੁੰਚ ਪਹੁੰਚ ਜਾਂਦਾ। ਤੇ ਸਾਡਾ Team Honey Sethi ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।